ਗੁਣ ਗਾਵਾਂ ਦਿਨ ਰਾਤ, ਨਾਨਕ ਚਾਉ ਏਹੋ। ਪਰਮ ਸਨਮਾਨਯੋਗ ਚਵਰ ਛਤਰ ਤਖਤ ਦੇ ਮਾਲਕ, ਦੀਨ ਦੁਨੀਆ ਦੇ ਰੱਖਿਅਕ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਮੁਬਾਰਕ ਚਰਨ ਛੋਹ ਪ੍ਰਾਪਤ ਕਰ ਰਹੇ ਸਤਸੰਗੀ ਜਨੋ, ਆਪ ਵਡਭਾਗੇ ਹੋ ਜੋ ਸਤਿਗੁਰਾਂ ਦੀ ਅਪਾਰ ਬਖਸ਼ਿਸ਼, ਰਹਿਮਤ, ਕਿਰਪਾ ਸਦਕਾ ਗੁਰੂ ਦਰਬਾਰ ਦੀਆਂ ਹਾਜ਼ਰੀਆਂ ਭਰ ਕੇ ਲਾਹਾ ਪ੍ਰਾਪਤ ਕਰ ਰਹੇ ਹੋ। ਰੱਬੀ ਬਾਣੀ, ਇਲਾਹੀ ਬਾਣੀ ਦਾ ਸ਼ਬਦ ਕੀਰਤਨ ਬਹੁਤ ਹੀ ਮਿੱਠੀ ਪਿਆਰੀ ਆਵਾਜ਼ ਵਿੱਚ ਸਾਰੇ ਹੀ ਰਾਗੀ ਸਿੰਘਾਂ ਪਾਸੋਂ ਆਪ ਸੰਗਤਾਂ ਨੇ ਸਰਵਣ ਕੀਤਾ ਹੈ। ਮੇਰੇ ਤੋਂ ਪਹਿਲਾਂ ਭਾਈ ਸਾਹਿਬ ਸ਼ਬਦ ਪੜ੍ਹ ਰਹੇ ਸਨ, ਕਰਨ ਬੰਦਗੀ ਵਿਰਲੇ ਬੰਦੇ। ਤੇ ਸੱਚਾਈ ਹੈ, ਦੁਨੀਆ ਦੇ ਅੰਦਰ ਕੁਝ ਲੋਕ ਸੰਸਾਰ ਦੀ ਧਰਤੀ ਤੇ ਪੈਦਾ ਹੋਏ ਆ, ਉਹਨਾਂ ਸੰਸਾਰ ਦੀ ਧਰਤੀ ਦੇ ਉੱਪਰ ਕਾਰੋਬਾਰ ਕੀਤੇ, ਵਪਾਰੀ ਬਣ ਕੇ ਪੈਦਾ ਹੋ ਗਏ। ਕੁਝ ਲੋਕ ਸੰਸਾਰ ਦੀ ਧਰਤੀ ਦੇ ਉੱਪਰ ਸੰਸਾਰੀ ਬਣ ਕੇ ਪੈਦਾ ਹੋਏ ਕਿ ਸੰਸਾਰ ਦੇ ਵਿੱਚ ਹੀ ਰਹੇ, ਨਾ ਉਹਨਾਂ ਵਪਾਰ ਕੀਤਾ ਤੇ ਨਾ ਹੀ ਉਹਨਾਂ ਨੇ ਰੱਬ ਪਰਮਾਤਮਾ ਦੀ ਬੰਦਗੀ ਕੀਤੀ, ਇਬਾਦਤ ਕੀਤੀ। ਇਸ ਲਈ ਕੁਝ ਸੰਸਾਰੀ, ਕੁਝ ਵਪਾਰੀ, ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕੋ ਮਾਤਾ ਜੀ, ਕੁਝ ਸੰਸਾਰੀ ਧਰਤੀ ਦੇ ਉੱਪਰ ਆਏ ਤੇ ਸੰਸਾਰ ਦੇ ਇਸ ਸਮੁੰਦਰ ਦੇ ਅੰਦਰ ਹੀ ਸੱਚ ਖਤਮ ਹੋ ਗਏ। ਬੰਦਗੀ ਕਰਨ ਵਾਲੇ ਬਹੁਤ ਵਿਰਲੇ ਸਨ, ਬਹੁਤ ਘੱਟ ਸਨ। ਕੀ ਸ਼ੇਖ ਫਰੀਦਾ ਖੈਰ ਦੀਜੈ ਬੰਦਗੀ, ਕਿ ਦਾਤਿਆ ਮੇਰੀ ਝੋਲੀ ਵਿੱਚ ਖੈਰ ਪਾਈਂ, ਬੰਦਗੀ ਦੀ ਖੈਰ ਪਾਈਂ। ਉਹਨਾਂ ਬੰਦਗੀ ਦੀ ਖੈਰ ਮੰਗੀ ਹੈ ਆਪਣੇ ਰੱਬ ਤੋਂ, ਆਪਣੇ ਪਰਮਾਤਮਾ ਤੋਂ। ਇਸ ਲਈ ਜਿੱਥੇ ਸੰਸਾਰ ਦੀਆਂ ਤਮਾਮ ਦਾਤਾਂ ਮੰਗਦੇ ਹੋ ਨਾ, ਯਾਦ ਰੱਖਿਓ, ਸੰਸਾਰ ਦੀਆਂ ਤਮਾਮ ਦਾਤਾਂ ਇੱਥੇ ਰਹਿ ਜਾਣਗੀਆਂ। ਤੁਹਾਡੇ ਨਾਲ ਨਿਭਣਾ ਤੇ ਕੇਵਲ ਤੇ ਕੇਵਲ ਪਰਮੇਸ਼ਰ ਪਰਮਾਤਮਾ ਦਾ ਨਾਮ ਨਿਭਣਾ ਹੈ। ਇਸ ਕਰਕੇ ਤੇ ਕਰਤਾਰ ਤੋਂ ਇਹ ਦਾਤ ਮੰਗ ਕੇ ਜਾਇਓ, ਜਿਵੇਂ ਮੈਂ ਸਿਰਫ ਸ਼ਬਦ ਤਿਨ ਤਿਆਗੀ ਮਾਇਆ, ਪ੍ਰਗਟ ਹੋਆ ਸਾਧ ਸੰਗ ਹਰ ਦਰਸ਼ਨ ਪਾਇਆ। ਰਵਿਦਾਸ ਨੂੰ ਕਹਿੰਦੇ ਇਹਦੇ ਚੋਂ ਸਮੈਲ ਆਉਂਦੀ ਹੈ, ਇਹ ਮਰੇ ਹੋਏ ਪਸ਼ੂ ਢੋਂਦਾ ਹੈ, ਇਹ ਚਮੜੇ ਦਾ ਕੰਮ ਕਰਦਾ ਹੈ। ਪਰ ਯਾਦ ਰੱਖੋ, ਭਗਤ ਰਵਿਦਾਸ ਦੇ 40 ਸ਼ਬਦ ਪੜ੍ਹ ਕੇ ਅੱਜ ਇੰਨੀ ਕੁ ਖੁਸ਼ਬੂ ਮਿਲਦੀ ਹੈ ਕਿ ਬੜੇ ਬੰਦਿਆਂ ਨੇ ਆਪਣੀ ਜ਼ਿੰਦਗੀ ਦੇ ਅੰਦਰ ਉਹ ਖੁਸ਼ਬੂ ਭਰ ਲਈ। ਉਹ ਖੁਸ਼ਬੂ ਭਗਤ ਬਾਬਾ ਰਵਿਦਾਸ ਸਾਹਿਬ ਅੱਜ ਵੀ ਵੰਡੀ ਜਾਂਦੇ ਆ, ਅੱਜ ਵੀ ਭਗਤ ਬਾਬਾ ਰਵਿਦਾਸ ਸਾਹਿਬ ਅੱਜ ਵੀ ਵੰਡੀ ਜਾਂਦੇ ਆ।
ਅੱਜ ਵੀ ਵੰਡੀ ਜਾਂਦੇ ਆ, ਕਿਉਂਕਿ ਉਹਨਾਂ ਕੋਲ ਉਹ ਖੁਸ਼ਬੂ ਸ਼ਬਦ ਦੀ ਸੀ, ਉਹਨਾਂ ਨੇ ਸਿੱਖਿਆ ਸ਼ਬਦ ਤੋਂ। ਰਵਿਦਾਸ ਢੁਵੰਤਾ ਢੋਰ ਨੀਤ ਤਿਨ ਤਿਆਗੀ ਮਾਇਆ, ਪ੍ਰਗਟ ਹੋਆ ਸਾਧ ਸੰਗ ਹਰ ਦਰਸ਼ਨ ਪਾਇਆ, ਹਰ ਦਰਸ਼ਨ ਪਾਇਆ। ਤੇ ਅਗਲੀ ਗੱਲ ਕੀਤੀ ਸੈਣ ਨਾਈ ਬੁਤਕਾਰੀਆਂ ਉਹ ਘਰ ਘਰ, ਤੇ ਅਗਲੀ ਗੱਲ ਕੀਤੀ ਸੈਣ ਨਾਈ ਬੁਤਕਾਰੀਆਂ ਉਹ ਘਰ ਘਰ ਸੁਣਿਆ, ਹਿਰਦੈ ਵਸਿਆ ਪਾਰ ਬ੍ਰਹਮ ਭਗਤਾਂ ਮੈਂ ਗਣਿਆ। ਉਹ ਲੋਕਾਂ ਦੇ ਘਰਾਂ ਦਾ ਕੰਮ ਕਰਨ ਵਾਲਾ, ਘਰਾਂ ਦਾ ਕੰਮ ਕਰਨ ਵਾਲਾ ਭਗਤ ਸੈਣ, ਭਗਤਾਂ ਵਿੱਚ ਉਹਦੀ ਗਿਣਤੀ ਹੋ ਗਈ। ਇਹ ਭਗਤ ਸੈਣ ਭਗਤਾਂ ਵਿੱਚ ਉਹਦੀ ਗਿਣਤੀ ਹੋ ਗਈ। ਇਹ ਬਿਧ ਸੁਣ ਕੇ ਜਾ ਟਰੋ ਉਠ ਭਗਤੀ ਲਾਗਾ, ਮਿਲੈ ਪ੍ਰਤੱਖ ਗੁਸਾਈਆਂ ਧੰਨਾ ਵੱਡ ਭਾਗਾ। ਭਗਤ ਧੰਨਾ ਜੀ ਕਹਿੰਦੇ ਇਹਨਾਂ ਨੂੰ, ਇੰਨੇ ਬੰਦਿਆਂ ਨੂੰ ਰੱਬ ਨੇ ਨਵਾਜਿਆ, ਉੱਠ ਤੂੰ ਵੀ ਕਰਤਾਰ ਦੀ ਇਬਾਦਤ ਕਰ, ਕਰਤਾਰ ਤੈਨੂੰ ਵੀ ਨਵਾਜੇਗਾ। ਤੇ ਇਸ ਕਰਕੇ ਤੁਸੀਂ ਵੀ ਅੱਜ ਪੱਲਾ ਅੱਡ ਕੇ ਕਰਤਾਰ ਤੋਂ, ਮਾਲਕ ਤੋਂ ਇਹੀ ਮੰਗ ਕੇ ਜਾਇਓ, ਕਿਉਂਕਿ 5 ਮਿੰਟ 'ਚ ਕਥਾ ਵਿਖਿਆਨ ਨਹੀਂ ਹੋ ਸਕਦਾ। 5 ਮਿੰਟ 'ਚ ਸਿਰਫ ਆਪਾਂ ਗੁਰਬਾਣੀ ਦੇ ਸ਼ਬਦ ਦੀ ਗੱਲ ਹੀ ਕਰ ਸਕਦੇ ਹਾਂ, ਅਰਥ ਨਹੀਂ ਵਿਚਾਰ ਸਕਦੇ ਹਾਂ, ਅਰਥ ਨਹੀਂ ਵਿਚਾਰੇ ਜਾ ਸਕਦੇ। ਅਰਥ ਡੀਪਲੀ ਵਿਚਾਰਨ ਦੇ ਲਈ ਸਮਾਂ ਬਹੁਤ ਚਾਹੀਦਾ ਹੁੰਦਾ ਹੈ। ਇਸ ਕਰਕੇ ਸੋ ਆਓ ਸਾਰੇ ਹੀ ਝੋਲੀਆਂ ਅੱਡ ਕੇ ਕਰਤਾਰ ਤੋਂ ਇਹ ਮੰਗ ਕੇ ਜਾਇਓ, ਇੱਕ ਰਸਨਾ ਸਾਰੇ ਹੀ ਪਵਿੱਤਰ ਕਰਦੇ ਹੋਏ ਮੰਗਿਓ, ਵਿਸਰ ਨਾਹੀ ਦਤਾਰ, ਵਿਸਰ ਨਾਹੀ ਦਤਾਰ। ਆਪਣਾ ਨਾਮ ਦੇਹੋ, ਆਪਣਾ ਨਾਮ ਦੇਹੋ। ਗੁਣ ਗਾਵਾਂ ਦਿਨ ਰਾਤ, ਗੁਣ ਗਾਵਾਂ ਦਿਨ ਰਾਤ। ਨਾਨਕ ਚਾਉ ਏਹੋ, ਨਾਨਕ ਚਾਉ ਏਹੋ। ਸਤਿਗੁਰੂ ਸਾਡੇ ਸਾਰਿਆਂ ਦੀ ਆਈ ਜ਼ਿੰਦਗੀ 'ਚ ਨਾਮ ਦਾ ਇਹ ਚਾਉ ਭਰ ਦੇਣ, ਸਾਡੇ ਸਾਰਿਆਂ ਦੀ ਝੋਲੀ ਵਿੱਚ ਸਤਿਗੁਰੂ ਨਾਮ ਦੀ ਦਾਤ ਪਾ ਦੇਣ। ਬੇਅੰਤ ਪ੍ਰਕਾਰ ਦੀਆਂ ਗਲਤੀਆਂ ਦੀ ਖਿਮਾ। ਸਮੁੱਚੀਆਂ ਸੰਗਤਾਂ ਦਾ, ਇੱਥੋਂ ਦੇ ਪ੍ਰਬੰਧ ਦਾ, ਵੀਰ ਗੋਬਿੰਦ ਸਿੰਘ ਹੋਰਾਂ ਦਾ, ਸਭਨਾਂ ਦਾ ਤਹਿ ਦਿਲੋਂ ਧੰਨਵਾਦ ਜਿਨ੍ਹਾਂ ਨੇ ਸਮਾਂ ਦੇ ਕੇ ਨਿਵਾਜਿਆ। ਬੇਅੰਤ ਪ੍ਰਕਾਰ ਦੀਆਂ ਗਲਤੀਆਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।